ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਰਾਤ ਧਨਤੇਰਸ ਵਾਲੇ ਦਿਨ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਉਸ ਵੇਲੇ ਰੌਣਕਾਂ ਦੇਖਣ ਨੂੰ ਮਿਲੀਆਂ, ਜਿਸ ਵੇਲੇ ਧਨਤੇਰਸ ਦੇ ਮੌਕੇ ਤੇ ਪੂਰੇ ਸ਼ਹਿਰ ਵਾਸੀਆਂ ਨੇ ਸਨਾਤਨ ਚੇਤਨਾ ਮੰਚ ਦੇ ਨਾਲ ਰਲ ਕੇ ਪੂਰੇ ਗੁਰਦਾਸਪੁਰ ਹਨੂਮਾਨ ਚੌਂਕ ਦੇ ਵਿੱਚ ਜਿਹੜਾ ਆ ਉਹ ਦੀਪਮਾਲਾ ਕਰਕੇ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਬਣਾ ਦਿੱਤਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਆ ਉੱਥੇ ਲੋਕ ਆਪਣੇ ਆਪਣੇ ਘਰਾਂ ਤੋਂ ਚੱਲ ਕੇ ਦੀਏ ਜਲਾਉਣ ਦੇ ਲਈ ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਸਨਾਤਨ ਚੇਤਨਾ ਮੰਚ ਤੇ ਪੂਰੇ ਗੁਰਦਾਸਪੁਰ ਵਾਸੀਆਂ ਵੱਲੋਂ ਉੱਥੇ ਪਹੁੰਚ ਕੇ ਜਿਹੜਾ ਆ ਉਹ ਦੀਵੇ ਜਲਾਏ ਗਏ ਤੇ ਰੋਸ਼ਨ ਕੀਤਾ ਗਿਆ ਧਨਤੇਰਸ ਵਾਲੇ ਦਿਨ। ਇਸ ਦਿਨ ਦੇ ਉੱਤੇ ਬਾਬਾ ਲਾਲ ਜੀ ਦਰਬਾਰ ਤੋਂ ਸੰਤ ਮਹਾਰਾਜ ਵੀ ਪਹੁੰਚੇ ਤੇ ਨਾਲ ਦੀ ਨਾਲ ਤੁਸੀਂ ਦੇਖਦੇ ਪਏ ਹੋ ਕਿ ਹੋਰ ਵੀ ਕਈ ਮਹਾਨ ਸ਼ਖਸੀਅਤਾਂ ਗੁਰਦਾਸਪੁਰ ਦੀਆਂ ਇਸ ਮੰਚ ਤੇ ਪਹੁੰਚੀਆਂ ਤੇ ਸਨਾਤਨ ਚੇਤਨਾ ਮੰਚ ਵੱਲੋਂ ਇਸ ਪ੍ਰੋਗਰਾਮ ਦੇ ਦੌਰਾਨ ਬੜਾ ਹੀ ਖੂਬਸੂਰਤ ਤੇ ਨਜ਼ਾਰੇਦਾਰ ਪ੍ਰੋਗਰਾਮ ਕੀਤਾ ਗਿਆ, ਜਿਹਦੇ 'ਚ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੇ ਨਾਲ ਪੂਰਾ ਹਨੂਮਾਨ ਚੌਂਕ ਗੂੰਜ ਉੱਠਿਆ ਤੇ ਨਾਲ ਦੀ ਨਾਲ ਦੀਪਾਵਲੀ ਤੇ ਧਨਤੇਰਸ ਨੂੰ ਮੁੱਖ ਰੱਖਦੇ ਹੋਏ ਪੂਰੇ ਚੌਂਕ ਦੇ ਵਿੱਚ 11,000 ਦੀਵੇ ਜਗਾ ਕੇ ਧਨਤੇਰਸ ਦਾ ਇਹ ਸ਼ੁਭ ਮੌਕੇ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਪੂਰੇ ਇਸ ਸ਼ਹਿਰ ਦੇ ਚੌਂਕ ਨੂੰ ਰੋਸ਼ਨ ਕਰ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਦੀਵੇ ਜਲਾਉਣ ਦੇ ਲਈ ਪਹੁੰਚੇ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਸ਼ੁਭ ਘੜੀ ਬਹੁਤ ਹੀ ਸ਼ੁਭ ਮੌਕੇ ਤੇ ਭਾਵ ਸ਼ਨੀਵਾਰ ਵਾਲੇ ਦਿਨ ਆਉਂਦੀ ਹੈ, ਜਿਸ ਦਿਨ ਤੁਹਾਨੂੰ ਦੱਸ ਦਈਏ ਕਿ ਤੇਲ ਦੇ ਦੀਵੇ ਜਲਾਉਣਾ ਹੋਰ ਵੀ ਜ਼ਿਆਦਾ ਸ਼ੁਭ ਹੋ ਜਾਂਦਾ ਹੈ ਤੇ ਪੂਰੇ ਗੁਰਦਾਸਪੁਰ ਦੇ ਇਸ ਚੌਂਕ ਦੇ ਵਿੱਚ ਆ ਕੇ ਜਿਹੜਾ ਆ ਉਹ ਦੀਵੇ ਜਗਾਏ, ਤੇਲ ਦੇ ਦੀਵੇ ਜਗਾ ਕੇ ਪੂਰੇ ਚੌਂਕ ਨੂੰ ਜਿਹੜਾ ਆ ਰੋਸ਼ਨ ਕੀਤਾ ਗਿਆ ਤੇ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਨੇ ਇਸ ਦੇ ਵਿੱਚ ਹਿੱਸਾ ਲਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਕਿੰਨੀ ਜ਼ਿਆਦਾ ਰੌਣਕ ਚਿਹਰਿਆਂ ਦੇ ਉੱਤੇ ਇਸ ਸਮੇਂ ਇਸ ਪ੍ਰੋਗਰਾਮ ਨੂੰ ਦੇਖ ਕੇ ਲੋਕ ਕਿੰਨੇ ਖੁਸ਼ ਹੋ ਰਹੇ ਨੇ ਤੇ ਕਿੰਨੀ ਜ਼ਿਆਦਾ ਲੋਕਾਂ ਦੇ ਵਿੱਚ ਚਾਅ ਆ ਕਿ ਇਸ ਦਿਨ ਦੇ ਉੱਤੇ ਗੁਰਦਾਸਪੁਰ ਦੇ ਇਸ ਹਨੂਮਾਨ ਚੌਂਕ ਦੇ ਵਿੱਚ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਧਨਤੇਰਸ ਨੂੰ ਜਿਹੜਾ ਆ ਸੈਲੀਬ੍ਰੇਟ ਕਰਕੇ ਤੇ ਲੋਕਾਂ ਨੂੰ ਜਿਹੜਾ ਆ ਉਹ ਖੁਸ਼ੀਆਂ ਵੰਡੀਆਂ ਤੇ ਖੁਸ਼ੀਆਂ ਦੇ ਨਾਲ ਜਿਹੜਾ ਆ ਪੂਰੇ ਸ਼ਹਿਰ ਨੂੰ ਖਿਲਖਿਲਾਹਟ ਜਿਹੜਾ ਆ ਉਹ ਕਰ ਦਿੱਤਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਹਰ ਚਿਹਰੇ ਦੇ ਉੱਤੇ ਇੱਕ ਵੱਖਰੀ ਹੀ ਤਰ੍ਹਾਂ ਦੀ ਸਮਾਈਲ ਤੁਹਾਨੂੰ ਨਜ਼ਰ ਆ ਜਾਏਗੀ, ਮੁਸਕਰਾਹਟ ਨਜ਼ਰ ਆ ਜਾਏਗੀ। ਹਰ ਬੰਦਾ ਚਿਹਰੇ ਤੋਂ ਜਿਹੜਾ ਆ ਉਹ ਖਿੜਿਆ ਹੋਇਆ ਹੈ ਤੇ ਬਾਬਾ ਲਾਲ ਜੀ ਦੇ ਦਰਬਾਰ ਤੋਂ ਮਹਾਂਪੁਰਸ਼ ਵੀ ਜਿਹੜੇ ਨੇ ਉਹ ਇੱਥੇ ਪਹੁੰਚੇ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਵੀ ਪੂਰੇ ਗੁਰਦਾਸਪੁਰ ਵਾਸੀਆਂ ਨੇ ਬਾਬਾ ਲਾਲ ਜੀ ਦਾ ਜਿਹੜਾ ਆ ਇੱਥੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਗੁਣਗਾਨ ਕਰਦੇ ਹੋਏ ਉਹਨਾਂ ਦਾ welcome ਕੀਤਾ ਤੇ ਉਹਨਾਂ ਨੂੰ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਹੋਣ ਦੇ ਉੱਤੇ ਧੰਨਵਾਦ ਵੀ ਕੀਤਾ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਸੰਜੀਵ ਬਾਵਾ ਨੇ ਗੁਰਦਾਸਪੁਰ ਤੋਂ ਹਨੂਮਾਨ ਚੌਂਕ 'ਚ। ਤੁਹਾਨੂੰ ਫੇਰ ਤੋਂ ਇੱਕ ਵਾਰੀ ਦੱਸ ਦਈਏ ਕਿ ਇਸ ਸਮੇਂ ਜਿਹੜਾ ਆ ਇਹ ਦੀਵੇ ਸਨਾਤਨ ਚੇਤਨਾ ਮੰਚ ਵੱਲੋਂ ਜਿਹੜਾ ਆ ਉਹ 11,000 ਦੀਵੇ ਜਿਹੜੇ ਆ ਉਹ ਹਨੂਮਾਨ ਚੌਂਕ ਦੇ ਵਿੱਚ ਜਗਾਏ ਗਏ ਨੇ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਖੂਬਸੂਰਤ ਆਪਣੀ ਸਕਰੀਨ ਦੇ ਉੱਤੇ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਨਾਲ ਦੀ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਪਹੁੰਚੀਆਂ ਹੋਈਆਂ ਹਸਤੀਆਂ ਦੇ ਨਾਲ।
ਜੈ ਸ਼੍ਰੀ ਰਾਮ। ਮੈਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ।
अनमोल शर्मा जी
ਅੱਜ ਸਨਾਤਨ ਚੇਤਨਾ ਮੰਚ ਵੱਲੋਂ 11,001 ਦੀਵੇ ਕੇ ਸਮਰਪਿਤ ਕਰਨ ਜਾ ਰਿਹਾ ਹੈ, 11,001 ਦੀਵੇ ਕੇ ਜਲਾਉਣ ਜਾ ਰਿਹਾ, ਜੋ ਕਿ ਬਹੁਤ ਹੀ ਸ਼ੁਭਕਾਮਨਾ ਦੇ ਪਾਤਰ ਹੈ।
शर्मा बेकरी से सर पहुंचे हैं, मैं उनका हार्दिक स्वागत करता हूं। वरिष्ठ सदस्य सनातन चेतना मंच से
ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮੈਂ ਕਹਿਣਾ ਚਾਹੁੰਦਾ ਕਿ ਹਰ ਸਾਲ ਉਹ ਇੱਦਾਂ ਹੀ ਧੂਮਧਾਮ ਨਾਲ ਇਹ ਕਾਰਜਕ੍ਰਮ ਕਰਦੇ ਰਹਿਣ। ਬਾਕੀ ਜਿਹੜਾ ਇੱਕ ਦੀਵਾਲੀ ਦਾ ਤਿਉਹਾਰ ਹੈ, ਸਾਡੇ ਸਾਰਿਆਂ ਦਾ ਸਾਂਝਾ ਤਿਉਹਾਰ ਹੈ, ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਪਿਆਰ ਨਾਲ ਮਨਾਉਣਾ ਚਾਹੀਦਾ ਹੈ।
बहुत बहुत हमारे बीच आज के मुख्य अतिथि
ਬਾਕੀ ਤੁਹਾਡੇ ਚੈਨਲ ਰਾਹੀਂ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਕਰੈਕਰ ਬੱਚਿਆਂ ਨੇ ਚਲਾਉਣੇ ਆ, ਉਹ ਪੇਰੈਂਟਸ ਦਾ ਖਾਸ ਧਿਆਨ ਰੱਖਣ ਕਿ ਕੋਈ ਉਹਨਾਂ ਦੇ ਇੰਜਰੀ ਵਗੈਰਾ ਨਾ ਹੋਵੇ।
संत शिरोमणि महंत श्यामचरण दास जी ध्यानपुर धाम और महंत गोपाल दास जी ध्यानपुर धाम से विशेष रूप से।
ਜੈ ਸ਼੍ਰੀ ਰਾਮ। ਨਾਲੇ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। Thank you.
ਮੈਂ ਮਹਾਸ਼ਾ ਯੁੱਧਵੀਰ ਸਿੰਘ, ਹਨੂੰਮਾਨ ਚੌਂਕ ਮੰਦਰ ਗੁਰਦਾਸਪੁਰ ਵਿੱਚ ਧਨਤੇਰਸ ਦੇ ਪ੍ਰੋਗਰਾਮ ਦੇ ਉੱਤੇ ਪਿਛਲੇ ਸਾਲ ਵੀ ਆਏ ਸੀ ਤੇ ਇਸ ਸਾਲ ਵੀ ਆਏ ਆ।
हम बड़े आभारी हैं बाबा जी जी
ਸ੍ਰੀ ਗੁਰੂ ਨਾਭਾ ਦਾਸ ਸੰਸਥਾ ਦੇ ਸਾਰੇ ਮੈਂਬਰ ਇੱਥੇ ਆਏ ਨੇ ਔਰ ਇਹ ਪ੍ਰੋਗਰਾਮ ਪਿਛਲੇ ਸਾਲ ਤੋਂ ਸਟਾਰਟ ਹੋਇਆ, ਜਿਹੜਾ ਕਿ ਬੜੇ ਪ੍ਰੋਗਰਾਮ ਵੱਧਦਾ ਜਾ ਰਿਹਾ ਹੈ।
सनातन चेतना मंच के सभी अधिकारी गणों का, अनमोल शर्मा जी का, सुभाष भंडारी जी का।
ਔਰ ਖੁਸ਼ੀ ਹੈ ਇਸ ਗੱਲ ਦੀ ਕਿ ਰੋਜ਼ ਦੇ ਰੋਜ਼ ਹੀ ਕੋਈ ਨਾ ਕੋਈ ਗੁਰਦਾਸਪੁਰ ਦੇ ਵਿੱਚ ਧਾਰਮਿਕ ਆਯੋਜਨ ਕੀਤਾ ਜਾ ਰਿਹਾ, ਜਿਹੜਾ ਕਿ ਏਕਤਾ ਦਾ ਸਬੂਤ ਦਿੰਦੇ ਆ।
जो विद्यार्थी बच्चे आए हैं परफॉर्मेंस के लिए वो आ जाए, मंच पर आ जाए।
ਔਰ ਇਹ ਏਕਤਾ ਦਾ ਸਬੂਤ ਦੇਣ ਦੀ ਖਾਤਰ ਸਾਰੇ ਹੀ ਭੈਣ ਭਰਾ ਅਸੀਂ ਸਾਰੇ ਇਕੱਠੇ ਹੋ ਕੇ ਤੇ ਅਸੀਂ ਸਾਰੇ ਹੀ ਇਹ ਦਿਨ ਮਨਾਉਂਦੇ ਆ ਔਰ ਸਾਰੇ ਹੀ ਧਾਰਮਿਕ ਪ੍ਰੋਗਰਾਮ ਰਲ ਮਿਲ ਕੇ ਗੁਰਦਾਸਪੁਰੀਆ ਬੁਲਾਉਂਦੇ ਆ।
परफॉर्मेंस देने के लिए जो भी विद्यार्थी कलाकार पहुंचे हैं। 11,001 दीपक जगमगाते हुए दीपक, ये सुख समृद्धि का प्रतीक, स्वास्थ्य का प्रतीक, धनतेरस का त्योहार दिवाली से ठीक 2 दिन पहले
ਇਹ ਸਾਨੂੰ ਸਾਰਿਆਂ ਨੂੰ ਇਸ ਵੱਲ ਖੁਸ਼ੀ ਆ। ਔਰ ਜਿਹੜਾ ਪ੍ਰੋਗਰਾਮ ਆਯੋਜਨ ਕਰਦੇ ਨੇ, ਉਹਨਾਂ ਸਾਰਿਆਂ ਨੂੰ ਸ੍ਰੀ ਗੁਰੂ ਨਾਭਾ ਦਾਸ ਵੱਲੋਂ ਮੈਂ ਮਹਾਸ਼ਾ ਯੁੱਧਵੀਰ ਸਿੰਘ, ਰਮੇਸ਼ ਕਾਲੀ ਜੀ, ਕਰਲੂਤੀਆ ਜੀ, ਅਸੀਂ ਸਾਰੇ ਹੀ।
ये जगमगाते हुए दीपक भारतीय संस्कृति से अवगत
ਸੋ ਸਾਰੀ ਗੁਰਦਾਸਪੁਰ ਰਵਿਦਾਸ ਭਗਤ ਦੇ ਪ੍ਰਧਾਨ, ਸੋ ਉਹ ਸਾਰੇ ਰਲ ਮਿਲ ਕੇ ਇਹ ਸਾਰੀ ਏਕਤਾ ਦਾ ਸਬੂਤ ਦਿੰਦੇ ਹੋਏ ਅਸੀਂ ਇਹ ਦਿਨ ਮਨਾ ਰਹੇ ਹਾਂ। ਮੈਂ ਇਹਨਾਂ ਦਿਨ ਦੇ ਉੱਤੇ ਦੀਵਾਲੀ ਤੋਂ 2 ਦਿਨ ਪਹਿਲੇ ਧਨਤੇਰਸ ਦਾ ਜਿਹੜਾ ਪ੍ਰੋਗਰਾਮ ਹੁੰਦਾ, ਉਹ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਬਹੁਤ ਬਹੁਤ ਧੰਨਵਾਦ ਜੀ।
ਜੀ ਪ੍ਰਧਾਨ ਜੀ, ਅੱਜ ਤੁਹਾਨੂੰ ਸਨਾਤਨ ਚੇਤਨਾ ਮੰਚ ਵੱਲੋਂ ਜਿਹੜਾ ਸਨਮਾਨਿਤ ਕੀਤਾ ਗਿਆ ਹੈ, ਇਹਦੇ ਬਾਰੇ ਦੱਸ ਦਿਓ।
ਗੋਸਵਾਮੀ ਸ਼੍ਰੀ ਗੁਰੂ ਨਾਭਾਦਾਸ ਮਹਾਰਾਜ ਕੀ ਜੈ। ਅੱਜ ਵਿਸ਼ੇਸ਼ ਸਨਮਾਨ ਗੁਰੂ ਨਾਭਾਦਾਸ ਕਮੇਟੀ, ਸਿਟੀ ਕਮੇਟੀ ਨੂੰ ਦਿੱਤਾ ਗਿਆ ਹੈ ਸਨਾਤਨ ਚੇਤਨਾ ਮੰਚ ਵੱਲੋਂ। ਇਹ ਬਾਬਾ ਜੀ ਦੀ ਕਿਰਪਾ ਹੀ ਹੈ ਸਾਡੇ ਤੇ, ਸਾਰੇ ਸਮਾਜ ਤੇ, ਜਿਹੜੀ ਅਸੀਂ ਸੇਵਾ ਜੋ ਜਿੰਨੇ ਵੀ ਜੋਗੇ ਹੈਗੇ ਕਰ ਰਹੇ ਆ, ਉਹਦੇ ਸਾਨੂੰ ਫਲ ਸਰੂਪ ਦੇ ਵਿੱਚੋਂ ਸਨਾਤਨ ਧਰਮ ਵਾਲਿਆਂ ਨੇ ਸਾਡਾ ਸਨਮਾਨ ਕੀਤਾ। ਅਸੀਂ ਗੋਸਵਾਮੀ ਗੁਰੂ ਨਾਭਾ ਦਾਸ ਕਮੇਟੀ, ਮੈਨੂੰ ਇਹ ਸਨਮਾਨ ਨਹੀਂ ਮਿਲਿਆ, ਪੂਰੇ ਸ਼ਹਿਰ ਵਾਸੀਆਂ ਨੇ, ਜਿੰਨੀ ਸਾਡੀ ਸ਼ਹਿਰ ਦੀ ਕਮੇਟੀ ਹੈ ਉਹ ਸਾਰਿਆਂ ਨੂੰ ਮਿਲਿਆ। ਜਿੰਨੇ ਵੀ ਵੱਖ-ਵੱਖ ਸਾਡੇ ਵਿੰਗਾਂ ਦੇ, ਮਹੱਲਿਆਂ ਦੇ ਵਿੰਗਾਂ ਦੇ ਲੋਕ ਨੇ, ਉਹਨਾਂ ਨੇ ਜਿੰਨੀ ਮਿਹਨਤ ਕੀਤੀ ਹੈ, ਉਹਦਾ ਸਾਰਾ ਸਿੱਟਾ ਜਿਹੜਾ ਉਹ ਇੱਕ ਸ਼ਹਿਰ ਦੀ ਜਿਹੜੀ ਕਮੇਟੀ ਨੂੰ ਮਿਲਿਆ। ਉਹਦੇ ਵਿੱਚ ਸਾਰੀ ਸ਼ਹਿਰ ਦੀ ਕਮੇਟੀ ਦੇ ਜਿੰਨੇ ਸਾਡੇ ਪ੍ਰਧਾਨ ਸਾਹਿਬਾਨ ਨੇ ਮਹੱਲਿਆਂ ਸਾਹਿਬਾਂ ਦੇ, ਉਹਨਾਂ ਦਾ ਹੀ ਯੋਗਦਾਨ ਹੈ। ਉਹਨਾਂ ਨੂੰ ਇਹ ਸਨਮਾਨ ਮਿਲਿਆ ਦਾ, ਉਹਨਾਂ ਨੂੰ ਇਹ ਲੱਖ ਲੱਖ ਵਧਾਈ ਹੈ।
ਅੱਜ ਧਨਤੇਰਸ ਵੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਉੱਥੇ ਦੀਪਮਾਲਾ ਗਏ ਸਾਡੇ ਚੌਧਰੀ ਯੁੱਧਵੀਰ ਸਿੰਘ ਜੀ, ਪੰਜਾਬ ਦੇ ਪ੍ਰਧਾਨ ਸੀਗੇ, ਅਸੀਂ ਵੀ ਨਾਲ ਗਏ ਆ ਤੇ ਹੋਰ ਵੀ ਸਾਡੀ ਕਮੇਟੀ ਗਈ ਸੀ ਤੇ ਉਹ ਉੱਥੇ ਦੀਪਮਾਲਾ ਕੀਤੀ ਹੈ ਹਨੂੰਮਾਨ ਚੌਂਕ ਦੇ ਵਿੱਚ। ਬੜਾ ਉਤਸ਼ਾਹ ਸੀ, ਬੜਾ ਸੰਗਤਾਂ ਆਈਆਂ ਹੁੰਮ ਹੁਮਾ ਕੇ ਤੇ ਪ੍ਰਸ਼ਾਸਨ ਵੀ ਸੀ, ਕਾਫੀ ਵੱਖ-ਵੱਖ ਜਿਹੜੇ ਆ ਸੰਸਥਾਵਾਂ ਦੇ ਉੱਤੇ ਆਏ ਸੀ ਲੋਕ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਤੇ ਗੁਰਦਾਸਪੁਰ 'ਚ ਬਹੁਤ ਵੱਡੀ ਇੱਕ ਉਪਲਬਧੀ ਹੈ ਜਿਹੜੀ ਹੈ ਦੀਪਾਵਲੀ ਦੇ ਸ਼ੁਭ ਅਵਸਰ ਤੇ ਗੁਰਦਾਸਪੁਰ ਦੇ ਵਿੱਚ ਜਿਹੜਾ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਸਾਡੇ ਲੋਕ ਬਣਾਏ ਰੱਖਦੇ ਨੇ, ਤਾਂ ਕਿ ਸਾਡੇ ਸਮਾਜ ਵਿੱਚ, ਸਾਡੇ ਸ਼ਹਿਰ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਰਹੇ।
ਜੀ ਸਰ, ਅੱਜ ਬਹੁਤ ਉੱਪਰਲੇ ਧਨਤੇਰਸ ਦਾ ਦਿਨ, ਕੀ ਕਹਿਣਾ ਚਾਹੋਗੇ?
भारतीय संस्कृति के लिए सनातन चेतना मंच एक बहुत ही अहम कार्य कर रहा है, जो प्रतिवर्ष जहां 11,000 से ऊपर से दिए जलाए जाते हैं, जो प्रकाश का प्रतिबिंब है, जो ज्ञान का एक प्रतिबिंब है। और सनातन की भी सदा से यही सोच रही है कि ज्ञान का प्रकाश फैलाना है, समाज में मानवता को बढ़ाना है। सिया राम मैं सब जग जानी, करूँ प्रणाम जोरी जुग पानी, कि सब में श्री सीताराम जी के दर्शन करते हुए, चाहे वो जड़ चेतन कोई भी हो, उसमें भगवान को ही देखना है। और फिर कोई वैर भाव नहीं है, कोई द्वेष नहीं है, कोई शत्रुता नहीं है, चारों ओर प्रेम ही प्रेम है। और सनातन प्रेम ही सिखाता है, सद्भाव ही सिखाता है।
हिंदू शक्ति को संगठित करने का त्योहार है, सनातन शक्ति को इकट्ठा करने का त्योहार है।
ਸ਼ਹਿਰ ਵਾਸੀਆਂ ਨੂੰ ਅੱਜ ਧਨਤੇਰਸ ਦੀ ਬਹੁਤ ਬਹੁਤ ਵਧਾਈ।
वो अजर है, अमर है, शाश्वत है।
ਅੱਜ ਅਸੀਂ ਸਾਰੇ ਸਨਾਤਨ ਚੇਤਨਾ ਮੰਚ ਵੱਲੋਂ ਜਿਹੜਾ ਧਨਤੇਰਸ ਦੇ ਉਪਲਕਸ਼ ਦੇ ਵਿੱਚ 11,000 ਦੀਪਕ ਜਲਾਉਣ ਦਾ ਕਾਰਜਕ੍ਰਮ ਹੈ, ਉਹਦੇ ਵਿੱਚ ਅਸੀਂ ਸ਼ਾਮਲ ਹੋਣ ਆਏ ਹਾਂ।
युगों युगों का ऋषि धन्वंतरी का ये प्रादुर्भाव दिवस है। महालक्ष्मी धन की देवी का अवतरण दिवस है।
ਅੱਜ ਦੇ ਜਿਹੜੇ ਕਾਰਜਕ੍ਰਮ ਦੇ ਵਿੱਚ
सागर मंथन के द्वारा
ਧਿਆਨਪੁਰ ਤੋਂ ਮਹਾਰਾਜ ਜੀ ਸਪੈਸ਼ਲ ਤੌਰ ਤੇ ਜਿਹੜਾ ਆ ਰਿਹਾ, ਉਹਨਾਂ ਦਾ ਦਰਸ਼ਨ ਦਾ ਵੀ ਮੌਕਾ ਮਿਲੇਗਾ ਔਰ ਇਹ ਸਨਾਤਨ ਚੇਤਨਾ ਮੰਚ ਦਾ ਬਹੁਤ ਵਧੀਆ ਉਪਰਾਲਾ ਹੈ।
महान चिकित्सक आयुर्वेदाचार्य ऋषि धन्वंतरी सागर मंथन द्वारा आज के दिन प्रादुर्भाव हुआ।
ਸ਼ਹਿਰ ਵਾਸੀਆਂ ਨੂੰ ਆਪਣੇ ਸਨਾਤਨ ਦੇ ਨਾਲ ਜੋੜਨ ਦਾ ਉਪਰਾਲਾ ਕੀਤਾ ਗਿਆ ਵਾ। ਆਹੀ ਸਾਰੇ ਸ਼ਹਿਰ ਵਾਸੀ ਜਿਹੜੇ ਤੁਸੀਂ ਦੇਖ ਰਹੇ ਹੋ, ਬੜੀ ਵੱਡੀ ਤਾਦਾਦ 'ਚ ਇਕੱਠੇ ਹੋਏ ਆ ਔਰ 11,000 ਦੀਪਕ ਜਦੋਂ ਜਲਣਗੇ ਚੌਂਕ ਦੇ ਵਿੱਚ ਔਰ ਸਾਰਾ ਸ਼ਹਿਰ ਉਹ ਚੌਂਕ ਜਿਹੜਾ ਜਗਮਗਾ ਜਾਏਗਾ।
मैं अपने सदस्यगणों का बड़ा आभारी हूं जिसके जो है भारतीय सनातन संस्कृति का एक विशिष्ट चिन्ह है।
ਅਸੀਂ ਦੁਬਾਰਾ ਤੋਂ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਦੇ ਸਾਡੇ ਸਦੱਸਿਆ ਵੀ ਜਿਹੜੇ ਇਹਦੇ ਵਿੱਚ ਸ਼ਾਮਲ ਹੋਣ ਆਏ ਆ, ਸਾਡੇ ਸਦੱਸਿਆ ਵੀ ਜਿਹੜਾ ਦੀਪਕ ਲਗਾਉਣ ਚ ਤੇ ਉਹਨਾਂ ਨੂੰ ਜਲਾ ਜਿਹੜਾ ਪੂਰਾ ਪੂਰਾ ਸਹਿਯੋਗ ਕਰ ਰਹੇ ਨੇ।
ट्रैफिक के लिए मेरा सभी इलाका निवासियों से अनुरोध है कि सहयोग दें। पंजाब पुलिस से आए हुए सभी अधिकारीगणों का संघ से हार्दिक स्वागत करता है। उनकी ड्यूटी बड़ी सख्त है।
ਅਸੀਂ ਦੁਬਾਰਾ ਤੋਂ ਸ਼ਹਿਰ ਵਾਸੀਆਂ ਨੂੰ ਧਨਤੇਰਸ ਦੀ ਵਧਾਈ ਦਿੰਦੇ ਹਾਂ ਔਰ ਸਨਾਤਨ ਚੇਤਨਾ ਮੰਚ ਵਾਲਿਆਂ ਨੂੰ ਵੀ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਵਾ।
सनातन चेतना मंच के आए हुए अपने सुरक्षा कर्मचारियों का भी आभारी हूँ।